ਪਹਿਲਾਂ ਵਾਲੇ ਸਮੇਂ 'ਚ ਬਵੰਜਾ ਚਾਰ ਦੀ ਫੁੱਲ ਚੜਾਈ ਹੁੰਦੀ ਸੀ, ਹੁਣ ਵਾਲੇ ਸਮੇਂ 'ਚ ਬਵੰਜਾ ਦਸ ਦੀ
ਅੱਜ ਕੱਲ ਬਵੰਜਾ ਦਸ ਦੀ ਤੇ ਤਰਵੰਜਾ ਦਸ ਦੀ ਹੈ ਨਾ, ਪੂਰੀ ਫੁੱਲ ਚੜਾਈ ਆ ਬਾਈ ਜੀ ਅੱਜ ਕੱਲ ਕਹੀ ਨਾ।
ਹੈ। ਹਾਂ, ਫੁੱਲ ਚੜਾਈ ਪਹਿਲਾਂ ਬਵੰਜਾ ਚਾਰ ਦੀ ਫੁੱਲ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ ਖੜੇ ਸੀਗੇ, ਬਾਈ ਕਾਕਨਦੀਪ ਕਾਕਣ ਆਪਣੇ ਨਾਲ, ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ, ਵਧੀਆ ਜੀ।
ਠੀਕ ਹੈ ਬਾਈ ਜੀ। ਕਿੰਨੇ ਕੁ ਟਰੈਕਟਰ ਨੇ ਅੱਜ ਬਾਈ ਜੀ?
ਅੱਜ ਸੱਤ ਟਰੈਕਟਰ ਨੇ।
ਠੀਕ ਹੈ ਬਾਈ ਜੀ। ਉੱਚੇ ਮਾਡਲ ਨੇ ਜੀ?
ਉੱਚੀ ਹੈ, ਹਾਂ, ਬਾਰਾਂ ਤੋਂ ਉੱਤੇ ਉੱਤੇ ਹੈ।
ਠੀਕ ਹੈ ਬਾਈ ਜੀ। ਤੇ ਲੋਨ ਵਗੈਰਾ ਹੋ ਜੂ ਬਾਈ ਜੀ?
ਲੋਨ ਵਗੈਰਾ ਹੋ ਜੂਗਾ ਜੀ।
ਠੀਕ ਹੈ, ਕਰਵਾ ਕੇ ਦੇ ਦੋਗੇ?
ਹਾਂ, ਕਰਵਾ ਦੇ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬਾਈ ਜੀ?
ਨੜਿਨਵੇਂ ਅੱਠ ਸੌ ਸਤਾਸੀ ਪੰਤਾਲੀ ਚਾਰ ਸੌ ਤੀਹ।
ਠੀਕ ਹੈ ਬਾਈ ਜੀ। ਚਲੋ ਵੀ ਵੀਡੀਓ ਸਟਾਰਟ ਕਰ ਦਿਆਂਗੇ ਆਪਾਂ ਕਾਲੇ ਢਿੱਡ ਵਾਲੇ ਬਵੰਜਾ ਜ਼ੀਰੋ ਚਾਰ ਤੋਂ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ, ਓਰੀਜਨਲ ਹੀ ਹੈ ਬਾਈ?
ਹਾਂ, ਰੇਨ ਵਾਲੀ ਹੈ ਜੀ।
ਠੀਕ ਹੈ ਬਾਈ ਜੀ। ਬੰਪਰ ਪੇਂਟ ਹੈਗਾ?
ਹਾਂ,
ਠੀਕ ਹੈ ਬਾਈ ਜੀ। ਬਾਕੀ ਓਰੀਜਨਲ ਆ, ਬੰਪਰ ਪੇਂਟ ਹੈਗਾ ਫਰੰਟ।
ਬਾਰਾਂ ਮਾਡਲ ਆ, ਡਬਲ ਪੀਟੀਓ ਆ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਗੱਲ ਹੈ ਨਾ ਬਾਈ, ਜਿਹੜੇ ਇਹ ਬਵੰਜਾ ਜ਼ੀਰੋ ਚਾਰ ਟਰੈਕਟਰ ਨੇ, ਮੈਂ ਘੱਟੋ ਘੱਟ ਮੰਡੀ 'ਚ ਬਹੁਤ ਹੀ ਦੇਖੇ ਨੇਗੇ ਨਾ, ਇਹ ਬਾਰਾਂ ਮਾਡਲ ਵਾਲੇ ਥੋੜੇ ਜ਼ਿਆਦਾ ਸਾਫ਼ ਹੁੰਦੇ ਨੇ ਨਾ, ਗਿਆਰਾਂ ਬਾਰਾਂ ਮਾਡਲ ਵਾਲੇ ਨਾ।
ਹਾਂ ਹਾਂ ਹਾਂਜੀ, ਬਾਰਾਂ ਲਾਸਟ 'ਚ ਹੀ ਆ ਗਿਆ ਜੀ ਇਹ।
ਠੀਕ ਹੈ ਜੀ, ਬਾਰਾਂ ਦਾ ਲਾਸਟ ਮਾਡਲ ਆ।
ਬਾਰਾਂ ਤੋਂ ਬਾਅਦ ਤਾਂ ਬੰਦ ਹੀ ਹੋ ਗਿਆ।
ਠੀਕ ਆ ਬਾਈ ਜੀ।
ਹਾਂ,
ਤੇ ਲਓ ਬਾਈ ਜੀ, ਬਾਕੀ ਕੰਡੀਸ਼ਨ ਚੈੱਕ ਕਰ ਲਓ। ਬੈਕ ਟਾਇਰ ਜਮਾ ਨਵੇਂ ਨੇਗੇ। ਤੇ ਫਰੰਟ ਟਾਇਰ ਕਿੰਨੇ ਕੁ ਪਏ ਇਸ ਦਾ ਜੀ?
ਮੂਹਰਲੇ ਟਾਇਰ ਹੈਗੇ ਜੀ ਪਝੱਤਰ ਅੱਸੀ ਪੈਸੇ, ਪਿਛਲੇ ਟਾਇਰ ਆਪਾਂ ਨਵੇਂ ਪਾਈ ਹੈ ਜੋੜੀ, ਬਿੱਲ ਮਿਲ ਜੂਗਾ ਜੇ ਕੇ।
ਠੀਕ ਆ ਬਾਈ। ਠੀਕ ਹੈ, ਲਓ ਵੀ ਨਵੀਂ ਜੋੜੀ ਪਵਾਈ ਹੈਗੀ। ਠੀਕ ਹੈ ਜੀ। ਬਾਕੀ ਇਹ ਵੇਟ ਵਗੈਰਾ ਲੱਗੇ ਹੋਏ ਨੇਗੇ। ਇਹ ਹੈਗੇ ਨੇ ਬਾਈ ਜੀ ਫਾਈਬਰ ਦੇ ਨੇ ਨਾ ਬਾਈ ਜੀ?
ਹਾਂ ਹਾਂ, ਪਲਾਸਟਿਕ।
ਪਲਾਸਟਿਕ ਦੇ ਵੇਟ ਨੇ ਬਾਈ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ। ਪੀ ਬੀ ਜ਼ੀਰੋ ਪੰਜ ਨੰਬਰ ਆ ਬਾਈ ਜੀ।
ਹਾਂਜੀ,
ਠੀਕ ਹੈ ਬਾਈ ਜੀ। ਤੇ ਬਾਕੀ ਕੰਡੀਸ਼ਨ ਓਕੇ ਹੈ ਨਾ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਚਾਰ ਲੱਖ ਪੈਂਤੀ ਹਜ਼ਾਰ,
ਠੀਕ ਹੈ ਜੀ।
ਚਾਰ ਲੱਖ ਤੇ ਦਸ ਹਜ਼ਾਰ ਦਾ ਦੇ ਦੇ।
ਠੀਕ ਹੈ ਜੀ। ਲੈ ਵੀ ਪੱਚੀ ਹਜ਼ਾਰ ਰੁਪਏ ਦੀ ਡਿਸਕਾਊਂਟ ਆ ਗਈ। ਬਾਕੀ ਕੰਡੀਸ਼ਨ ਦੇਖ ਸਕਦੇ ਬਾਈ, ਫੁੱਲ ਸੋਹਣਾ ਗਾ ਟਰੈਕਟਰ ਵੀ, ਪੁਰਾਣਾ ਕੱਟਿਆ ਜਾਊਗਾ, ਲੋਨ ਵਗੈਰਾ ਹੋ ਜਾਊਗਾ ਨਾ ਬਾਈ ਇਹ ਤੇ?
ਹੋ ਜੂਗਾ, ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਬਵੰਜਾ ਦਸ।
ਦਸ ਜੀ।
ਲੈ ਵੀ ਗੇਅਰ ਪ੍ਰੋ ਫੋਰ ਸਪੀਡ ਝੋਟਾ ਟਰੈਕਟਰ ਕਹਿੰਦੇ ਜਾਣਾ ਬਾਈ ਜੀ।
ਹਾਂ ਹਾਂਜੀ, ਪਹਿਲਾਂ ਵਾਲੇ ਸਮੇਂ 'ਚ ਬਵੰਜਾ ਚਾਰ ਦੀ ਫੁੱਲ ਚੜਾਈ ਹੁੰਦੀ ਸੀ, ਹੁਣ ਵਾਲੇ ਸਮੇਂ 'ਚ ਬਵੰਜਾ ਦਸ ਦੀ
ਅੱਜ ਕੱਲ ਬਵੰਜਾ ਦਸ ਦੀ ਤੇ ਤਰਵੰਜਾ ਦਸ ਦੀ ਹੈ ਨਾ, ਪੂਰੀ ਫੁੱਲ ਚੜਾਈ ਆ ਬਾਈ ਜੀ ਅੱਜ ਕੱਲ ਕਹੀ ਨਾ।
ਹੈ। ਹਾਂ, ਫੁੱਲ ਚੜਾਈ ਪਹਿਲਾਂ ਬਵੰਜਾ ਚਾਰ ਦੀ ਫੁੱਲ।
ਠੀਕ ਆ ਬਾਈ ਜੀ। ਚਲੋ ਵੀ ਕੰਡੀਸ਼ਨ ਚੈੱਕ ਕਰ ਲਓ, ਫੋਰ ਸਪੀਡ ਹੈਗਾ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਸੋਲਾਂ ਦੇ ਨਾਲ ਦੇ ਨਾ ਬਾਈ ਜੀ।
ਹੂੰ ਹੂੰ
ਫੋਰ ਸਪੀਡ ਹੈਗਾ, ਕੰਡੀਸ਼ਨ ਦਾ ਕੋਕਾ ਹੈਗਾ। ਤੇ ਮਾਡਲ ਹੈਗਾ ਬਾਈ ਜੀ ਇਹ?
ਮਾਡਲ ਬਾਈ ਦਾ ਦਸਵਾਂ ਮਹੀਨਾ ਜੀ।
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਹੈਗਾ ਬਾਈ ਜੀ।
ਹਾਂ
ਤੇ ਬਾਕੀ ਤੁਸੀਂ ਕੈਪ ਕੂਪ ਦੇਖ ਸਕਦੇ ਬਾਈ ਜੀ, ਨਾਲ ਦੀ ਪਿਆ ਹੈਗਾ।
ਹਾਂਜੀ, ਟਰਾਲੀ ਟਰੂਲੀ ਵੀ ਬਹੁਤ ਘੱਟ ਪਈ ਹੈ ਮਗਰ।
ਹਾਂ ਦੇਖ ਲਓ ਬਾਈ, ਅਜੇ ਤੱਕ ਰੰਗ ਰੁੰਗ ਵੀ ਨਹੀਂ ਲਿਆ ਨਾ ਬਾਈ।
ਹਾਂ ਹਾਂ,
ਠੀਕ ਆ ਬਾਈ ਜੀ। ਤੇ ਘੰਟੇ ਚੱਲਿਆ ਬਾਈ ਜੀ ਇਹ?
ਇਹ ਸਾਢੇ ਕੁ ਛੇ ਸੌ ਘੰਟੇ ਚੱਲੇ ਹੋਏ ਜੀ।
ਠੀਕ ਹੈ ਜੀ। ਲਓ ਵੀ ਸਾਢੇ ਕੁ ਛੇ ਸੌ ਘੰਟਾ ਚੱਲਿਆ ਹੈਗਾ। ਤੇ ਡਿਮਾਂਡ ਹੈਗੀ ਬਾਈ ਜੀ ਦੀ?
ਡਿਮਾਂਡ ਹੈਗੀ ਹੈ ਸੱਤ ਅੱਸੀ, ਸਾਢੇ ਸੱਤ ਦਾ ਦੇ ਦੇ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਸਾਢੇ ਸੱਤ ਲੱਖ ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ, ਲੋਨ ਵਗੈਰਾ ਇੱਥੇ ਵੀ ਹੋ ਜੂ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ।
ਕੱਟਿਆ ਜਾਊ।
ਤੇ ਅੱਗੇ ਹੈਗਾ ਬਾਈ ਜੀ ਸਿਕੰਦਰ ਮਾਡਲ ਬਵੰਜਾ ਹਾਰਸ ਪਾਵਰ ਚ ਡੀ ਆਈ ਪੰਜਾਹ ਵਾਲਾ।
ਪੰਜਾਹ ਜੀ।
ਤੇ ਮਾਡਲ ਹੈਗਾ ਬਾਈ ਜੀ ਇਹ?
ਉੱਨੀ ਜੀ।
ਠੀਕ ਹੈ ਜੀ। ਨਾਲ ਦੀ ਟਾਇਰ ਹੈ ਬਾਈ ਜੀ?
ਟਾਇਰ ਨਾਲ ਦੇ ਅੱਸੀ ਪੈਸੇ ਟਾਇਰ ਆ ਜੀ।
ਠੀਕ ਹੈ ਜੀ। ਘੰਟੇ ਚੱਲਿਆ ਬਾਈ ਜੀ?
ਘੰਟਾ ਚੱਲਿਆ ਇਹ ਪੱਚੀ ਸੌ ਅਠਾਈ ਸੌ ਘੰਟਾ ਚੱਲਿਆ ਹੋਇਆ।
ਠੀਕ ਹੈ, ਲੈ ਪੱਚੀ ਤੋਂ ਅਠਾਈ ਸੌ ਦੇ ਘੰਟੇ ਤਕਰੀਬਨ ਚੱਲਿਆ ਹੈਗਾ ਬਾਈ ਜੀ।
ਹਾਂ
ਤੇ ਪੀਬੀ ਬਾਈ ਨੰਬਰ ਹੈਗਾ।
ਹਾਂ।
ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
ਡਿਮਾਂਡ ਪੰਜ ਪੰਦਰਾਂ ਜੀ, ਤੇ ਚਾਰ ਨੱਬੇ ਦਾ ਦੇ ਦਿਆਂਗੇ।
ਠੀਕ ਹੈ ਜੀ। ਠੀਕ ਹੈ, ਲੈ ਵੀ ਪੰਜ ਪੰਦਰਾਂ ਡਿਮਾਂਡ ਹੈਗੀ, ਚਾਰ ਨੱਬੇ ਦੇ ਦਾਂਗੇ।
ਹਾਂ, ਖੇਤੀ ਤੇ ਹੀ ਚੱਲਿਆ Trecter.
ਪੱਚੀ ਤੋਂ ਖੇਤੀ ਤੇ ਚੱਲਿਆ ਹੋਇਆ ਨਾ ਬਾਈ?
ਹਾਂ, ਟਰਾਲੀ ਟੱਪੇ ਵਾਲਾ ਨਹੀਂ।
ਠੀਕ ਹੈ ਬਾਈ, ਲੈਂਦੇ ਨਹੀਂ ਹੈਗੇ ਟਰਾਲੀ ਟੱਪੇ ਵਾਲਾ।
ਹਾਂ, ਲੈ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੱਠ ਹਾਰਸ ਪਾਵਰ ਚ ਬਿਨਾ ਬਿਨਾ ਚੇਂਜਰ ਵਾਲਾ ਆ ਗਿਆ ਨਾ ਬਾਈ ਜੀ ਇਹ?
ਬਿਨਾ ਚੇਂਜਰ ਵਾਲਾ, ਹਾਂਜੀ।
ਠੀਕ ਹੈ ਜੀ, ਸੱਠ ਹਾਰਸ ਪਾਵਰ ਚ ਬਿਨਾ ਚੇਂਜਰ ਵਾਲਾ ਬਾਈ ਜੀ।
ਖੜਮੀ ਸ਼ੋਅ ਵਾਲਾ ਜਿਹਦੀ ਵੱਧ ਡਿਮਾਂਡ ਆ।
ਠੀਕ ਠੀਕ ਹੈ ਜੀ, ਖੜਮੀ ਸੌ ਵਾਲਾ ਜਿਹਦੇ ਵੱਧ ਡਿਮਾਂਡ ਆ ਬਾਈ ਜੀ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਨੰਬਰ ਹੈਗਾ ਬਾਈ ਜੀ ਇਹਦਾ?
ਨੰਬਰ ਇਹਦਾ ਹੈਗਾ ਪੰਜਾਬ ਪੀ ਵੀ ਇਕੱਤੀ।
ਠੀਕ ਹੈ ਜੀ।
ਹਾਂਜੀ।
ਤੇ ਟਾਇਰ ਬਾਈ ਜੀ?
ਟਾਇਰ ਇਹਦੇ ਨਾਲ ਦੇ ਅੱਸੀ ਪੈਸੇ ਟਾਇਰ ਹੈਗੇ ਆ ਜੀ ਚਾਰੇ।
ਠੀਕ ਹੈ ਬਾਈ ਜੀ, ਨਵਾਂ ਮਾਡਲ ਹੈਗਾ ਨਾ ਇਹ?
ਹਾਂ।
ਠੀਕ ਹੈ ਬਾਈ ਜੀ। ਤੇ ਡਿਮਾਂਡ ਹੈਗੀ ਹੈ ਜੀ?
ਡਿਮਾਂਡ ਪੰਜ ਪਚਾਨਵੇਂ, ਪੰਜ ਪਝੱਤਰ ਦਾ ਦੇ ਦਿਆਂਗੇ।
ਠੀਕ ਹੈ ਜੀ। ਤੇ ਘੰਟੇ ਚੱਲੇ ਹੋਏ ਜੀ?
ਇਹ ਘੰਟਾ ਚੱਲਿਆ ਹੋਊਗਾ ਜੀ ਦੋ ਹਜ਼ਾਰ ਇੱਕੀ ਸੌ ਦੇ ਨੇੜੇ।
ਠੀਕ ਹੈ ਜੀ, ਲੈ ਵੀ ਦੋ ਹਜ਼ਾਰ ਦੇ ਤਕਰੀਬਨ ਬਈ ਘੰਟਾ ਚੱਲਿਆ, ਬਾਕੀ ਚੈੱਕ ਕਰਕੇ ਦੱਸ ਦੇਣਗੇ।
ਹਾਂਜੀ।
ਠੀਕ ਆ ਬਾਈ ਜੀ। ਤੇ ਪਾਵਰ ਸਟੀਅਰਿੰਗ ਆ, ਟੌਪ ਮਾਡਲ ਆ ਗਿਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸਵਰਾਜ ਸੱਤ ਸੌ ਚੁਤਾਲੀ ਚਾਰ ਸਟਾਰ, ਪੀ ਬੀ ਜ਼ੀਰੋ ਤਿੰਨ ਬਠਿੰਡੇ ਦਾ ਨੰਬਰ ਹੈਗਾ। ਤੇ ਟਾਇਰ ਬਾਈ ਜੀ?
ਟਾਇਰ ਪਿਛਲੇ ਜਮਾਂ ਨਵੇਂ ਆ ਜੀ।
ਠੀਕ ਹੈ ਜੀ।
ਫਰੰਟ ਟਾਇਰ ਨਾਲ ਦੀ ਹੈ, ਕੋਈ ਪੰਜਾਹ ਸੱਠ ਪੈਸੇ ਆ।
ਲੈ ਬਾਈ ਜੀ, ਫਰੰਟ ਟਾਇਰ ਅਜੇ ਤੱਕ ਨਾਲ ਦੇ ਨੇ ਬਾਈ ਜੀ ਚੌਦਾਂ ਮਾਡਲ ਦੇ।
ਹਾਂਜੀ।
ਤੇ ਦੇਖ ਸਕਦੇ ਹੋ ਬਾਈ ਜੀ। ਤੇ ਕਿਰਲੋਸਕਰ ਦੇ ਇੰਜਨ ਵਾਲਾ ਬਾਈ ਜੀ। ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
ਚਾਰ ਤਿਰਾਸੀ।
ਠੀਕ ਹੈ ਜੀ। ਕਿੰਨੇ ਦੋਗੇ ਜੀ?
ਚਾਰ ਤਰੇਹਠ ਦਾ ਦੇ ਦਿਆਂਗੇ।
ਠੀਕ ਹੈ ਜੀ, ਲੈ ਵੀ ਚਾਰ ਲੱਖ ਤਰੇਹਠ ਹਜ਼ਾਰ ਦਾ ਡਿਮਾਂਡ ਬਾਈ ਦੱਸਦੇ ਤੁਹਾਨੂੰ ਮੌਕੇ ਤੇ ਬਾਈ ਜੀ। ਹੋਰ ਵੀ ਬਾਈ ਮਾਨਤਾਨ ਹੋ ਜਾਊਗਾ। ਡਬਲ ਡਿਸਟ੍ਰੀਬਿਊਟਰ ਹੈਗਾ, ਟੌਪ ਮਾਡਲ ਵਾਲੀ ਹੈ ਨਾ ਬਾਈ ਕਲੀ?
ਹਾਂ, ਟੌਪ।
ਠੀਕ ਆ ਬਾਈ ਜੀ। ਤੇ ਟਾਇਰ ਹੈਗੇ ਚੌਦਾਂ ਦੇ ਬਾਈ ਜੀ?
ਚੌਦਾਂ ਟਾਇਰ ਪਿਛਲੇ ਨਵੇਂ ਆ, ਮੂਹਰਲੇ ਪੰਜਾਹ ਸੱਠ ਪੈਸੇ ਆ।
ਠੀਕ ਹੈ, ਠੀਕ ਹੈ, ਠੀਕ ਆ ਬਾਈ ਜੀ।
Trecter ਪੂਰਾ ਘੈਂਟ,
ਠੀਕ ਹੈ, ਇੰਜਨ ਗੇਅਰ
ਫੁੱਲ ਓਕੇ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ Swaraj ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ, ਫਰੰਟ ਧੱਕੇ ਵਾਲਾ ਬੰਪਰ ਲੱਗਿਆ ਹੋਇਆ ਹੈਗਾ। ਤੇ ਨੰਬਰ ਪੰਜਾਬ ਆ ਬਾਈ ਜੀ ਇਹ ਵੀ?
ਇਹ ਹਰਿਆਣਾ ਜੀ।
ਠੀਕ ਹੈ ਜੀ, ਲੈ ਵੀ ਹਰਿਆਣਾ ਨੰਬਰ ਹੈਗਾ। ਤੇ ਸੋਲਾਂ ਦੇ ਟਾਇਰਾਂ 'ਚ ਆ ਬਾਈ ਜੀ, ਨਾਲ ਦੀ ਟਾਇਰ ਟੂਰ ਬਾਈ?
ਟਾਇਰ ਨਾਲ ਦੇ।
ਠੀਕ ਹੈ ਬਾਈ ਜੀ, ਨਾਲ ਦੇ ਟਾਇਰ ਹੈਗੇ। ਤੇ ਘੰਟੇ ਚੱਲੇ ਹੋ ਵੀ ਤਕਰੀਬਨ ਇਹ?
ਇਹ ਚੱਲੇ ਜੀ ਸਤਾਈ ਸੌ ਘੰਟਾ।
ਠੀਕ ਹੈ, ਲੈ ਵੀ ਸਤਾਈ ਸੌ ਘੰਟਾ ਓਰੀਜਨਲ ਚੱਲਿਆ ਹੈਗਾ। ਤੇ ਬਿਨਾਂ ਦੇਗੀ ਚੁੱਲ੍ਹੇ ਵਾਲਾ ਸਟਾਰਟਿੰਗ ਮਾਡਲ ਆ ਗਿਆ ਨਾ ਵੀ ਅਠਾਰਾਂ ਦਾ?
ਹਾਂਜੀ।
ਠੀਕ ਹੈ ਬਾਈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਪੰਜ ਤਿਰਾਸੀ ਹੈ ਜੀ।
ਠੀਕ ਹੈ ਜੀ।
ਪੰਜ ਪੰਜ ਸੱਠ ਦਾ ਦੇ ਦਿਆਂਗੇ ਜੀ।
ਠੀਕ ਹੈ, ਲੈ ਵੀ ਪੰਜ ਲੱਖ ਸੱਠ ਹਜ਼ਾਰ ਦਾ।
ਸੱਠ ਹਜ਼ਾਰ।
ਤੇ ਅੱਗੇ ਹੈਗਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ, ਫਰੰਟ ਬੈਕ ਟਾਇਰ ਜਮਾ ਨਵੇਂ ਨੇਗੇ ਬਾਈ ਜੀ। ਤੇ ਫਰੰਟ ਟਾਇਰ ਹੈਗਾ ਬਾਈ ਜੀ?
ਪੰਜ ਟਾਇਰ ਨਾਲ ਦੇ।
ਠੀਕ ਹੈ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
ਅਠਾਰਾਂ ਜੀ।
ਠੀਕ ਹੈ, ਇਹ ਵੀ ਅਠਾਰਾਂ ਮਾਡਲ ਹੈਗਾ।
ਹਾਂ।
ਠੀਕ ਹੈ, ਲੈ ਵੀ ਉਹ ਵੀ ਅਠਾਰਾਂ ਮਾਡਲ ਆ ਤੇ ਇਹ ਵੀ ਅਠਾਰਾਂ ਮਾਡਲ ਹੈਗਾ।
ਹਾਂ,
ਪੀਬੀ ਤੀਹ ਨੰਬਰ ਆ ਬਾਈ ਜੀ। ਕੰਡੀਸ਼ਨ ਫੁੱਲ ਸਾਫ ਹੈਗੀ, ਕਨੋਪੀ ਛਤਰੀ ਲੱਗੀ ਹੋਈ ਹੈਗੀ ਤੇ ਚੌਦਾਂ ਦੇ ਟਾਇਰ ਆ ਨਾ ਬਾਈ ਜੀ?
ਚੌਦਾਂ ਟਾਇਰਾਂ 'ਚ।
ਠੀਕ ਹੈ ਜੀ। ਤੇ ਡਿਮਾਂਡ ਜੀ ਇਹਦੀ?
ਪੰਜ ਪਚਾਸੀ ਹੈ ਜੀ ਇਹਦੀ।
ਠੀਕ ਹੈ ਜੀ। ਤੇ ਮੌਕੇ ਠੀਕ ਹੈ, ਲੈ ਵੀ ਪੰਜ ਲੱਖ ਸੱਠ ਹਜ਼ਾਰ ਦਾ।
ਇਹ ਦੇ ਦਿਆਂਗੇ ਪੰਜ ਸੱਠ ਦਾ ਹੀ ਇਹ ਦੇ ਦਿਆਂਗੇ।
ਜੇ ਜੋੜਾ ਲੈ ਕੇ ਜਾਓਗੇ ਬਾਈ ਜੀ, ਹੋਰ ਵੀ ਫੁੱਲ ਮਾਨਤਾਨ ਹੋ ਜਾਊਗਾ।
ਹਾਂ,
ਫਿਰ ਕਿੰਨੇ ਦਾ ਡਿਸਕਾਊਂਟ ਕਰ ਦੋਗੇ ਬਾਈ ਜੀ ਦੋਨਾਂ ਤੇ, ਜੇ ਜੋੜਾ ਲੈ ਕੇ ਜਾਣਾ ਹੋਵੇ?
ਦਸ ਦਸ ਹਜ਼ਾਰ ਦਾ ਕਰ ਦਿਆਂਗੇ।
ਦਸ ਦਸ ਹਜ਼ਾਰ ਦਾ ਹੋਰ, ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦਾ ਡਿਸਕਾਊਂਟ ਹੋਰ ਕਰ ਲਿਓ ਬਾਈ ਜੀ।
ਹਾਂ ਹਾਂਜੀ।
ਤੇ ਲਓ ਬਾਈ ਜੀ, ਅੱਗੇ ਹੈਗਾ Swaraj ਅੱਠ ਸੌ ਪਚਵੰਜਾ, ਥ੍ਰੀ ਸਟਾਰ ਆ, ਰਿਵਰਸ ਪੀਟੀਓ ਹੈਗਾ, ਐਂਪ ਸਿਸਟਮ ਲੱਗਿਆ। ਲਾਉਂਦੇ ਤਾਂ ਨਹੀਂ ਨੇ ਬਈ?
ਨਾ ਨਾ, ਨਾਲ ਹੀ ਹੈ।
ਠੀਕ ਆ ਬਾਈ ਜੀ। ਕਨੋਪੀ ਛਤਰੀ ਆ, ਚੌਦਾਂ ਦੇ ਟਾਇਰਾਂ 'ਚ ਆ ਬਾਈ ਜੀ। ਤੇ ਟਾਇਰ ਹੈਗੇ ਬਾਈ ਜੀ ਇਹਦੇ?
ਟਾਇਰ ਪਿਛਲੇ ਹੈਗੇ ਆ ਪੈਂਹਠ ਪੈਸੇ, ਸੱਤਰ ਪੈਸੇ, ਮੂਹਰਲੇ ਨੱਬੇ ਪੈਸੇ।
ਠੀਕ ਆ ਬਾਈ ਜੀ, ਸਾਦੀ ਕਟਾਈ ਚ ਆ ਬਾਈ ਜੀ।
ਹਾਂਜੀ
ਕੰਡੀਸ਼ਨ ਦੇਖ ਸਕਦੇ ਹੋ ਬਾਈ ਜੀ, ਸੈਂਟਰ ਗੇਅਰ ਹੈਗਾ, ਡਿਸਟ੍ਰੀਬਿਊਟਰ ਬਾਈ?
ਹਾਂਜੀ, ਬਗੈਰ ਡਿਸਟ੍ਰੀਬਿਊਟਰ ਹੈ।
ਠੀਕ ਆ ਬਾਈ ਜੀ।
ਹਾਂਜੀ,
ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਹੈਗੀ ਆ ਤਿੰਨ ਲੱਖ ਸਤਾਨਵੇਂ ਹਜ਼ਾਰ।
ਗਿਆਰਾਂ ਮਾਡਲ, ਪੀਬੀ ਬਾਈ ਨੰਬਰ ਆ, ਪੀਬੀ ਬਾਰਾਂ ਨੰਬਰ ਆ ਬਾਈ ਜੀ।
ਹਾਂ,
ਮੌਕੇ ਤੇ ਬਾਈ ਜੀ?
ਇਹ ਦੇ ਦਿਆਂਗੇ ਪਝੱਤਰ ਹਜ਼ਾਰ ਦਾ, ਤਿੰਨ ਲੱਖ।
ਨਹੀਂ ਬਾਈ, ਹੋਰ ਕਰੋ।
ਹੈ ਹੈ ਦੋ ਹਜ਼ਾਰ ਹੋਰ ਕਰ ਦਿੰਦੇ।
ਹੋਰ ਦੋ ਹਜ਼ਾਰ, ਪੰਜ ਹਜ਼ਾਰ ਹੋਰ ਆ ਬਾਈ, ਮੇਰੀ ਵੀਡੀਓ ਦੇਖ ਕੇ ਆਇਓ।
ਹਾਂ,
ਠੀਕ।
ਸੱਤਰ ਹਜ਼ਾਰ ਦਾ ਦੇ ਦਿਆਂਗੇ।
ਲਓ ਵੀ ਪੰਜ ਲੱਖ ਸੱਤਰ, ਤਿੰਨ ਲੱਖ ਸੱਤਰ ਹਜ਼ਾਰ।
ਤਿੰਨ ਲੱਖ ਸੱਤਰ ਹਜ਼ਾਰ ਦਾ।
ਠੀਕ ਆ ਬਾਈ ਜੀ। ਤੇ ਇੱਥੋਂ ਬਿਨਾ ਮੇਨ ਲੋਕੇਸ਼ਨ ਬਾਈ ਜੀ?
ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਠੀਕ ਆ ਬਾਈ ਜੀ।
ਹਾਂਜੀ,
ਠੀਕ ਆ ਬਾਈ ਜੀ। ਤੇ ਬਾਈ ਦਾ ਨਾਮ ਹੈਗਾ ਕਾਕਨਦੀਪ ਸਿੰਘ ਕਾਕਣਾ। ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਬਹੁਤ ਬਹੁਤ।
ਚਲੋ ਬਈ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।